ਵੱਲੋਂ ਵਿਦਿਆਰਥੀਆਂ ਵੱਲੋਂ ਐਤਵਾਰ ਰਾਤ ਤੋਂ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਫਿਲਹਾਲ ਵਿਵਾਦ ਰੁਕਦਾ, ਸ਼ਾਂਤ ਹੁੰਦਾ ਵਿਖਾਈ ਨਹੀਂ ਦੇ ਰਿਹਾ, ਸਗੋਂ ਇਹ ਵਿਵਾਦ ਹੋਰ ਜ਼ਿਆਦਾ ਭਖਦਾ ਵਿਖਾਈ ਦੇ ਰਿਹਾ। ਅਗਲੇ ਹੁਕਮਾਂ ਤੱਕ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਵਾਈਸ ਚਾਂਸਲਰ ਤੇ ਅਚਾਨਕ ਕੁੜੀਆਂ ਦੇ ਹੋਸਟਲ ਦੇ ਵਿੱਚ ਬਿਨਾਂ ਪਰਮਿਸ਼ਨ ਦਾਖਲ ਹੋਣ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਵਾਈਸ ਚਾਂਸਲਰ ਹੀ ਇਲਜ਼ਾਮਾਂ ਦੇ ਘੇਰੇ ਦੇ ਵਿੱਚ ਹੈ। ਵਿਦਿਆਰਥੀ ਲਗਾਤਾਰ ਜਿਸ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਸੀ, ਹੁਣ ਵੱਡਾ ਕਦਮ ਚੁੱਕਿਆ ਗਿਆ। ਅਗਲੇ ਹੁਕਮਾਂ ਤੱਕ ਫਿਲਹਾਲ ਯੂਨੀਵਰਸਿਟੀ ਨੂੰ ਬੰਦ ਕਰ ਦਿੱਤਾ ਗਿਆ। ਵਿਦਿਆਰਥੀਆਂ ਵੱਲੋਂ ਲਗਾਤਾਰ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਲਜ਼ਾਮ ਵਾਈਸ ਚਾਂਸਲਰ ਤੇ ਨੇ ਕਿ ਵੀਸੀ ਅਚਾਨਕ ਕੁੜੀਆਂ ਦੇ ਹੋਸਟਲ ਦੇ ਵਿੱਚ ਦਾਖਲ ਹੋ ਗਏ, ਉਹ ਵੀ ਬਿਨਾਂ ਕਿਸੇ ਇਜਾਜ਼ਤ, ਬਿਨਾਂ ਕਿਸੇ ਪਰਮਿਸ਼ਨ, ਬਿਨਾਂ ਕਿਸੇ ਵਜ੍ਹਾ, ਬਿਨਾਂ ਕੋਈ ਕਾਰਨ। ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦਾ ਇਹ ਵਿਵਾਦ, ਪਟਿਆਲਾ ਦਾ ਇਹ ਮਾਮਲਾ, ਅਗਲੇ ਹੁਕਮਾਂ ਤੱਕ ਫਿਲਹਾਲ ਯੂਨੀਵਰਸਿਟੀ ਨੂੰ ਬੰਦ ਕਰ ਦਿੱਤਾ ਗਿਆ। ਵੇਖਣਾ ਹੋਵੇਗਾ ਕਿ ਅੱਗੇ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਨਵਾਂ ਮੋੜ ਨਿਕਲ ਕੇ ਆਉਂਦਾ ਹੈ ਸਾਹਮਣੇ। ਦਮਨਪ੍ਰੀਤ ਫਿਲਹਾਲ ਸਾਡੇ ਸਹਿਯੋਗੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਇਸੇ ਖਬਰ ਤੋਂ ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਜੀ ਦਮਨ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਅਗਲੇ ਹੁਕਮਾਂ ਤੱਕ ਯੂਨੀਵਰਸਿਟੀ ਦਾ ਗੇਟ ਬੰਦ ਕਰ ਦਿੱਤਾ ਗਿਆ ਹੈ, ਪਰ ਵਿਦਿਆਰਥੀਆਂ ਲਈ ਹੁਣ ਕੀ ਸੰਦੇਸ਼ ਹੈ? ਵਿਦਿਆਰਥੀ ਕਿੱਥੇ ਨੇ ਕਿ ਤੇ ਨਾਲ ਹੀ ਪ੍ਰਦਰਸ਼ਨਕਾਰੀ ਜਿਹੜੇ ਪ੍ਰਦਰਸ਼ਨ ਕਰ ਰਹੇ ਵਿਦਿਆਰਥੀ, ਉਹ ਕੀ ਕਹਿ ਰਹੇ ਨੇ?
ਬਿਲਕੁਲ ਅਮਿਤ, ਲਗਾਤਾਰ ਇਹ ਪ੍ਰਦਰਸ਼ਨ ਕੱਲ ਤਿੰਨ ਵਜੇ ਦੁਪਹਿਰ ਤੋਂ ਜਿਹੜਾ ਉਹ ਚੱਲ ਰਿਹਾ ਹੈਗਾ ਔਰ ਲਗਾਤਾਰ ਕਹਿ ਸਕਦੇ ਹਾਂ ਕਈ ਘੰਟੇ ਇਸ ਧਰਨਾ ਪ੍ਰਦਰਸ਼ਨ ਨੂੰ ਬੀਤ ਚੁੱਕੇ ਨੇਗੇ। ਇਹ ਦੂਜੀ ਰਾਤ ਕਹਿ ਲਈਏ ਸਟੂਡੈਂਟਾਂ ਦੇ ਲਈ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਹਾਲੇ ਤੱਕ ਕੋਈ ਸਹਿਮਤੀ ਨਹੀਂ ਬਣੀ। ਹਾਲਾਂਕਿ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ ਕਿ ਵਿਦਿਆਰਥੀਆਂ ਨੂੰ ਮਨਾ ਲਿਆ ਜਾਵੇ, ਜਿਸ ਕਰਕੇ ਇਹ ਇਸ਼ੂ ਜਿਹੜਾ ਉਹ ਸੋਲਵ ਹੋ ਜਾਵੇ, ਲੇਕਿਨ ਹੁਣ ਤੱਕ ਇਹ ਇਸ਼ੂ ਜਿਹੜਾ ਉਹ ਸੋਲਵ ਨਹੀਂ ਹੋ ਪਾਇਆ। ਹੁਣ ਵਿਦਿਆਰਥੀ ਜਿਹੜੇ ਨੇ ਗੇਟ ਦੇ ਬਿਲਕੁਲ ਕੋਲ ਆ ਕੇ ਬੈਠ ਚੁੱਕੇ ਨੇ ਔਰ ਧਰਨਾ ਪ੍ਰਦਰਸ਼ਨ ਕਰ ਰਹੇ ਨੇਗੇ ਔਰ ਸਿੱਧੇ ਤੌਰ ਤੇ ਮੰਗ ਕਰ ਰਹੇ ਨੇ ਕਿ ਵਾਈਸ ਚਾਂਸਲਰ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਜਾਵੇ ਔਰ ਅਸਤੀਫੇ ਦੀ ਮੰਗ ਤੇ ਲਗਾਤਾਰ ਇਹ ਰੇੜਕਾ ਬਣਿਆ ਹੋਇਆ। ਇਸ ਨੂੰ ਲੈ ਕੇ ਹੁਣ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵੱਲੋਂ ਇੱਕ ਨੋਟਿਸ ਕੱਢਿਆ ਗਿਆ, ਜਿਸ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਕਿ ਜਦ ਤੱਕ ਅਗਲੇ ਹੁਕਮਾਂ ਤੱਕ ਇਹ ਛੁੱਟੀ ਜਿਹੜੀ ਹੈ ਉਹ ਯੂਨੀਵਰਸਿਟੀ ਦੇ ਵਿੱਚ ਰਹੇਗੀ, ਬੰਦ ਰਹੇਗੀ ਯੂਨੀਵਰਸਿਟੀ। ਔਰ ਸਿੱਧੇ ਤੌਰ ਤੇ ਇਹ ਸੱਦਾ ਵੀ ਦਿੱਤਾ ਹੈ ਕਿ ਤੁਹਾਡੇ ਸਟੂਡੈਂਟ ਵਿਦਿਆਰਥੀਆਂ ਦੇ ਲਈ ਕਿ ਇਹ ਤੁਹਾਨੂੰ ਖੁੱਲ੍ਹਾ ਸੱਦਾ ਹੈ ਕਿ ਜਦੋਂ ਤੁਸੀਂ ਗੱਲ ਕਰਨਾ ਚਾਹੋ, ਜਦੋਂ ਤੁਸੀਂ ਇਸ ਮੁੱਦੇ ਤੇ ਜਦੋਂ ਬੈਠ ਕੇ ਗੱਲ ਕਰਨਾ ਚਾਹੋ ਤਾਂ ਬੈਠੋ, ਆਓ ਔਰ ਬੈਠ ਕੇ ਇਸ ਪੂਰੇ ਮਸਲੇ ਦਾ ਹੱਲ ਕੱਢੀਏ। ਇਹ ਹੱਲ ਜਿਹੜਾ ਉਹ ਬੈਠ ਕੇ ਹੋਣਾ ਹੈ।
ਜੀ
ਤਾਂ ਉਸ ਨੂੰ ਲੈ ਕੇ ਜੇਕਰ ਕਹਿ ਸਕਦੇ ਕਿ ਸੱਦਾ ਜ਼ਰੂਰ ਕਿਤੇ ਨਾ ਕਿਤੇ ਵਿਦਿਆਰਥੀਆਂ ਨੂੰ ਦਿੱਤਾ ਜਾ ਰਿਹਾ, ਲੇਕਿਨ ਵਿਦਿਆਰਥੀ ਇੱਕ ਗੱਲ ਤੇ ਇੱਕ ਮੰਗ ਤੇ ਅੜੇ ਹੋਏ ਨੇ ਕਿ ਜਿਹੜੇ ਵਾਈਸ ਚਾਂਸਲਰ ਨੇ ਉਹ ਅਸਤੀਫਾ ਦੇਣ।
ਹੂੰ ਪਰ ਜਿਸ ਢੰਗ ਦੇ ਨਾਲ ਪੂਰਾ ਵਿਵਾਦ ਖੜਾ ਹੋਇਆ, ਵੀਸੀ ਦੇ ਉੱਪਰ ਇਲਜ਼ਾਮ ਲੱਗੇ, ਫਿਲਹਾਲ ਵੀਸੀ ਵੱਲੋਂ ਕੀ ਕੁਝ ਪ੍ਰਤੀਕਿਰਿਆ ਨਿਕਲ ਕੇ ਸਾਹਮਣੇ, ਵੀਸੀ ਆਫਿਸ ਵੱਲੋਂ ਇਸ ਨੂੰ ਲੈ ਕੇ ਕੀ ਕੁਝ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ ਕਿ ਆਖਰਕਾਰ ਹੋਇਆ ਕੀ ਸੀ?
ਬਿਲਕੁਲ ਅਮਿਤ, ਦੱਸ ਦਈਏ ਕਿ ਵੀਸੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਗਾਤਾਰ ਮੀਡੀਆ ਕਰਮਚਾਰੀ ਜਿਹੜੇ ਨੇ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਪ੍ਰਸ਼ਾਸਨ ਜਿਹੜਾ ਉਹ ਯੂਨੀਵਰਸਿਟੀ ਦਾ ਉਹ ਕਿਤੇ ਨਾ ਕਿਤੇ ਚੁੱਪੀ ਧਾਰੀ ਬੈਠਾ ਹੈਗਾ। ਹਾਲਾਂਕਿ ਵਿਦਿਆਰਥੀਆਂ ਦੇ ਨਾਲ ਲਗਾਤਾਰ ਗੱਲਬਾਤ ਵੀ ਕੀਤੀ ਜਾ ਰਹੀ ਹੈਗੀ ਕਿ ਉਹਨਾਂ ਨੂੰ ਮਨਾ ਲਿਆ ਜਾਵੇ। ਵੀਸੀ ਵਾਈਸ ਚਾਂਸਲਰ ਖੁਦ ਵਿਦਿਆਰਥੀਆਂ ਦੇ ਵਿਚਕਾਰ ਬੈਠ ਕੇ ਗਏ ਨੇ, ਜਿਸ ਦੇ ਵਿੱਚ ਵਿਦਿਆਰਥੀਆਂ ਨੇ ਖੁੱਲ੍ਹ ਕੇ ਆਪਣੀਆਂ ਮੰਗਾਂ ਵੀ ਰੱਖੀਆਂ ਨੇ, ਲੇਕਿਨ ਸਿੱਧੇ ਤੌਰ ਤੇ ਮੂੰਹ ਤੇ ਹੀ ਅਸਤੀਫਾ ਵੀ ਮੰਗਿਆ ਕਿ ਤੁਸੀਂ ਅਸਤੀਫਾ ਦਿਓ, ਤੁਹਾਡੀ ਇਹ ਜਿਹੜੀ ਕੀਤੀ ਹੋਈ ਹਰਕਤ ਅੱਜ ਦੀ ਨਹੀਂ, ਇਸ ਤੋਂ ਪਹਿਲਾਂ ਵੀ ਕੀਤੀ ਹੈ ਔਰ ਉਸ ਨੂੰ ਕਿਤੇ ਨਾ ਕਿਤੇ ਹੁਣ ਅਣਗਹਿਲਿਆ ਨਹੀਂ ਜਾਵੇਗਾ, ਤੁਸੀਂ ਅਸਤੀਫਾ ਦਿਓ, ਉਸ ਤੋਂ ਬਾਅਦ ਅਸੀਂ ਆਪਣਾ ਧਰਨਾ ਜਿਹੜਾ ਉਹ ਖਤਮ ਕਰਾਂਗੇ। ਸਿੱਧੇ ਤੌਰ ਤੇ ਜਿਹੜਾ ਵਾਈਸ ਚਾਂਸਲਰ ਨੂੰ ਕਹਿ ਦਿੱਤਾ ਗਿਆ ਮੂੰਹ ਦੇ ਉੱਪਰ। ਹੁਣ ਜਿਹੜੀ ਕਮੇਟੀ ਬਣਾਈ ਗਈ ਹੈ, ਕਿਉਂਕਿ ਹਰ ਇੱਕ ਯੂਨੀਵਰਸਿਟੀ, ਹਰ ਇੱਕ ਖੇਤਰ ਦੇ ਵਿੱਚ ਇਸ ਤਰੀਕੇ ਦੀ ਇੱਕ ਕਮੇਟੀ ਹੁੰਦੀ ਹੈ, ਭਾਵੇਂ ਉਹ ਕਾਲਜ ਹੋਵੇ, ਯੂਨੀਵਰਸਿਟੀ ਹੋਵੇ, ਤਾਂ ਉਹ ਕਮੇਟੀ ਬਣਾਈ ਗਈ, ਉਸ ਕਮੇਟੀ ਦੇ ਅੱਗੇ ਵੀ ਮੁੱਦਾ ਰੱਖਣ ਨੂੰ ਜਿਹੜਾ ਵਿਦਿਆਰਥੀਆਂ ਨੂੰ ਕਿਹਾ ਗਿਆ ਕਿ ਤੁਸੀਂ ਉਸ ਕਮੇਟੀ ਦੇ ਅੱਗੇ ਇਹ ਮੁੱਦਾ ਰੱਖੋ ਔਰ ਕਮੇਟੀ ਜਿਹੜੀ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ, ਲੇਕਿਨ ਉਸ ਦੇ ਉੱਪਰ ਵੀ ਕਹਿ ਲਈਏ ਕਿ ਹੁਣ ਤੱਕ ਕੋਈ ਵੀ ਸਹਿਮਤੀ ਜਿਹੜੀ ਹੈ ਉਹ ਵਿਦਿਆਰਥੀਆਂ ਦੇ ਵੱਲੋਂ ਨਹੀਂ ਬਿਠਾਈ ਗਈ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਇੱਥੇ ਹੁਣ ਵਿਦਿਆਰਥੀ ਬਜਿੱਦ ਵਿਖਾਈ ਦੇ ਰਹੇ ਨੇ, ਪਰ ਜਿਸ ਢੰਗ ਦੇ ਨਾਲ ਯੂਨੀਵਰਸਿਟੀ ਬੰਦ ਕਰ ਦਿੱਤੀ ਗਈ ਹੈ, ਹੋਸਟਲਸ ਦੇ ਵਿੱਚ ਕੀ ਹਲੇ ਵੀ ਵਿਦਿਆਰਥੀ ਮੌਜੂਦ ਨੇ? ਕਿਉਂਕਿ ਜਿਸ ਢੰਗ ਨਾਲ ਤੁਸੀਂ ਦੱਸ ਰਹੇ ਹੋ ਕਿ ਯੂਨੀਵਰਸਿਟੀ ਤਿੰਨ ਦਿਨਾਂ ਦੇ ਲਈ ਜਾਂ ਅਗਲੇ ਹੁਕਮਾਂ ਤੱਕ ਬੰਦ ਕਰ ਦਿੱਤੀ ਗਈ ਹੈ, ਵਿਦਿਆਰਥੀ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਜਾਂ ਜਿਹੜੇ ਅੰਦਰ ਸੀ, ਜਿਹੜੇ ਹੋਸਟਲ ਸੀ, ਉਹ ਵਿਦਿਆਰਥੀ ਹੁਣ ਕਿੱਥੇ ਨੇ?
ਬਿਲਕੁਲ, ਦੇਖੋ ਹੋਸਟਲਾਂ ਦੇ ਵਿੱਚ ਵਿਦਿਆਰਥੀ ਹੈਗੇ ਨੇ, ਕਲਾਸਾਂ ਜਿਹੜੀਆਂ ਨੇ ਉਹ ਬੰਦ ਨੇ ਕਿਉਂਕਿ ਵਿਦਿਆਰਥੀ ਕਲਾਸਾਂ ਜਿਹੜਾ ਉਹ ਜੁਆਇਨ ਨਹੀਂ ਕਰ ਰਹੇ ਲਗਾਤਾਰ, ਕਿਉਂਕਿ ਵੱਡੇ ਪੱਧਰ ਦੇ ਉੱਪਰ ਵਿਦਿਆਰਥੀ ਜਿਹੜੇ ਉਹ ਧਰਨੇ ਪ੍ਰਦਰਸ਼ਨ ਦੇ ਉੱਪਰ ਬੈਠੇ ਹੋਏ ਨੇ। ਔਰ ਸਟੂਡੈਂਟ ਏਕਾ ਜੇਕਰ ਕਹਿ ਲਈਏ ਤਾਂ ਉਹ ਆਪਣੇ ਪੰਜਾਬ ਦੇ ਵਿੱਚ ਕਿ ਹਰ ਇੱਕ ਯੂਨੀਵਰਸਿਟੀਆਂ ਦੇ ਵਿੱਚ ਇਸੇ ਤਰੀਕੇ ਨਾਲ ਵੇਖਣ ਨੂੰ ਮਿਲਦਾ ਹੈ। ਤਾਂ ਸਟੂਡੈਂਟ ਯੂਨਿਟੀ ਜਿਹੜੀ ਉਹ ਜ਼ਰੂਰ ਜਿਹੜੀ ਇਸ ਪ੍ਰਦਰਸ਼ਨ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ।
ਜੀ
ਕਾਫੀ ਵਿਦਿਆਰਥੀ, ਹਾਲਾਂਕਿ ਕਈਆਂ ਦੇ ਜਿਹੜੇ ਮਾਪਿਓ ਆਪਣੇ ਨਾਲ ਵੀ ਵਿਦਿਆਰਥੀਆਂ ਨੂੰ ਲੈ ਗਏ ਨੇ ਆਪਣੇ ਜਿਹੜੇ ਘਰਾਂ ਦੇ ਵਿੱਚ, ਲੇਕਿਨ ਕਾਫੀ ਵਿਦਿਆਰਥੀ ਹਾਲੇ ਵੀ ਧਰਨੇ ਪ੍ਰਦਰਸ਼ਨ ਤੇ ਜਿਹੜੇ ਨੇ ਉਹ ਡਟੇ ਹੋਏ ਨੇ।
ਬਿਲਕੁਲ ਬਿਲਕੁਲ ਠੀਕ ਹੈ, ਨਜ਼ਰ ਬਣਾਏ ਰੱਖੋ ਦਮਨਪ੍ਰੀਤ, ਅੱਗੇ ਵੀ ਅੱਗੇ ਅਪਡੇਟ ਐਸੇ ਖਬਰ ਦੇ ਉੱਪਰ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬੇਹੱਦ ਸ਼ੁਕਰੀਆ। ਸੋ ਵਿਦਿਆਰਥੀ ਹਾਲੇ ਵੀ ਜਿਹੜੇ ਆ ਡਟੇ ਹੋਏ ਨੇ, ਪਰ ਫਿਲਹਾਲ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵੱਡਾ ਫੈਸਲਾ ਲਿਆ ਗਿਆ, ਅਗਲੇ ਹੁਕਮਾਂ ਤੱਕ ਯੂਨੀਵਰਸਿਟੀ ਬੰਦ ਕਰਨ ਦਾ ਫੈਸਲਾ ਲਿਆ ਗਿਆ, ਪਰ ਵੀਸੀ ਦੇ ਅਸਤੀਫੇ ਦੀ ਮੰਗ ਦੇ ਉੱਪਰ ਵਿਦਿਆਰਥੀ ਇੱਥੇ ਅੜਦੇ ਵਿਖਾਈ ਦੇ ਰਹੇ ਨੇ, ਬਜਿੱਦ ਨੇ ਵਿਦਿਆਰਥੀ। ਰੁਖ ਕਰਾਂਗੇ ਅਗਲੀ ਖਬਰ ਦਾ। ਰਾਜਸਥਾਨ ਦੇ ਕਸਬਾ ਚੁਗਾਵਾਂ ਦੇ ਵਿੱਚ ਦੁਕਾਨ ਦੇ ਉੱਪਰ ਸ਼ਰੇਆਮ ਗੋਲੀਆਂ ਚੱਲੀਆਂ ਨੇ। ਪਵਨ ਕਲੈਕਸ਼ਨ ਨਾਮ ਦੇ ਕੱਪੜਿਆਂ ਦੀ ਦੁਕਾਨ ਦੇ ਉੱਪਰ ਹੈ ਫਾਇਰਿੰਗ।